ਅੱਜ ਪਟਿਆਲੇ ਆਏ ਸੀ ਰਾਣੀ ਦੀਦੀ ਕੋਲੇ। ਹੁਣ ਆਪਾਂ ਤਿਆਰ ਸ਼ਿਆਰ ਹੋ ਕੇ, ਰੈਡੀ ਸ਼ੈਡੀ ਹੋ ਕੇ ਚੱਲਦੇ ਹਾਂ ਜੀ ਕਾਲੀ ਮਾਤਾ ਮੰਦਿਰ ਮੱਥਾ ਟੇਕਣ ਵਾਸਤੇ। ਉਸ ਤੋਂ ਬਾਅਦ ਦੇਖਾਂਗੇ, ਦੀਦੀ ਨਾਲ ਪਲਾਨ ਕਰਕੇ ਹੋਰ ਵੀ ਕਿਤੇ ਗੇੜਾ ਸ਼ੇੜਾ ਮਾਰ ਕੇ ਆਵਾਂਗੇ। ਤੇ ਚਲੋ ਜੀ, ਚੱਲਦੇ ਹਾਂ ਫਿਰ ਹਨਾ, ਕਰਦੇ ਹਾਂ ਤੁਹਾਡੇ ਨਾਲ ਅੱਗੇ ਦਾ ਵੀ ਸ਼ੇਅਰ। ਆਜੋ ਜੀ।
ਤਕਰੀਬਨ ਸਵੇਰ ਦੇ ਦਸ ਕੁ ਵੱਜ ਚੁੱਕੇ ਸੀਗੇ ਤੇ ਸਾਰੇ ਜਣੇ ਹੋ ਗਏ ਸੀਗੇ ਰੈਡੀ ਨਹਾ ਧੋ ਕੇ, ਤੇ ਖੁਸ਼ੀ ਨੂੰ ਚੜ੍ਹ ਗਿਆ ਪੂਰਾ ਚਾਅ ਕਿ ਮੈਂ ਫੇਰ ਚੱਲੀ ਅੱਜ ਦਾਦੀ ਨਾਲ ਘੁੰਮੀ ਘੁੰਮੀ ਕਰਨ। ਅਸੀਂ ਸਾਰੇ ਜਾਣੇ ਰੈਡੀ ਹੋ ਕੇ ਚੱਲੇ ਹਾਂ ਜੀ ਬਾਹਰ। ਦਾਦੀ ਨੂੰ ਦਾਦੀ ਦਾ ਧਿਆਨ ਬੂਟਿਆਂ 'ਚ ਹੁੰਦਾ ਮੇਰੇ ਵਾਂਗੂ। ਤੇ ਚਲੋ ਜੀ, ਗੱਡੀਆਂ 'ਚ ਬੈਠ ਕੇ ਆਪਾਂ ਹੋ ਗਏ ਘਰੋਂ ਰਵਾਨਾ ਤੇ ਆਪਾਂ ਪਹੁੰਚ ਗਏ ਹਾਂ ਮੰਦਿਰ ਦੇ ਬਾਹਰਲੀ ਸਾਈਡ। ਤੇ ਬਹੁਤ ਵਧੀਆ ਲੱਗ ਰਿਹਾ ਸੀਗਾ, ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਇੱਥੇ ਆ ਕੇ। ਤੇ ਅੱਜ ਤਕਰੀਬਨ ਭੀੜ ਘੱਟ ਸੀਗੀ ਥੋੜ੍ਹੀ ਜਿਹੀ, ਨਹੀਂ ਤਾਂ ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਮੱਥਾ ਟੇਕਣ ਨੂੰ ਵੀ ਬਾਰੀ ਲਾਈਨ 'ਚ ਲੱਗ ਲੱਗਣਾ ਪੈਂਦਾ ਆਪਾਂ ਨੂੰ। ਤੇ ਸਾਡਾ ਮੱਥਾ ਵਧੀਆ ਟਿਕ ਗਿਆ ਸੀਗਾ ਤੇ ਬਹੁਤ ਵਧੀਆ ਲੱਗਿਆ ਸੀ। ਇਸ ਵਾਰ ਮੱਥ ਕੇ ਆਏ ਸੀ, ਜੇ ਜੇ ਜਾਣਾ ਪਟਿਆਲੇ ਤਾਂ ਆਪਾਂ ਮੱਥਾ ਟੇਕ ਕੇ ਆਵਾਂਗੇ, ਨਹੀਂ ਅਸੀਂ ਐਵੇਂ ਵਾਪਸ ਲੰਘ ਜਾਂਦੇ ਹਾਂ ਹਨਾ। ਆਪਣਾ ਮੱਥਾ ਟੇਕਿਆ ਗਿਆ ਜੀ, ਹੁਣ ਆਪਾਂ ਚੱਲੇ ਘਰ ਨੂੰ ਵਾਪਸ। ਤੇ ਵਾਪਸ ਜਾਂਦੇ ਜਾਂਦੇ ਬੱਚਿਆਂ ਨੇ ਫੜ ਲਈ ਜਿੱਦ ਕਿ ਤੁਸੀਂ ਆ ਆਪ ਤਾਂ ਮੱਥਾ ਟੇਕਿਆ ਤੇ ਸਾਨੂੰ ਵੀ ਹੁਣ ਘੁਮਾ ਕੇ ਲਿਆਓ ਕਿਤੇ। ਤੇ ਬੱਚਿਆਂ ਨੂੰ ਆਪਾਂ ਚਲੋ ਸੋਚਿਆ ਵੀ ਆਪਾਂ ਗੇੜਾ ਗੂੜਾ ਕਢਾ ਲਿਆਉਂਦੇ ਹਾਂ ਕਿਤੇ, ਘੁਮਾ ਫਿਰਾ ਲਿਆਵਾਂਗੇ ਹਨਾ। ਤੇ ਲੰਘਦੇ ਲੰਘਦੇ ਇਹ ਆ ਗਿਆ ਪਟਿਆਲੇ ਦਾ ਰੇਲਵੇ ਸਟੇਸ਼ਨ। ਤੇ ਰੇਲਵੇ ਸਟੇਸ਼ਨ ਕ੍ਰੋਸ ਕਰਦੇ ਹੋਏ ਆਪਾਂ ਪਹੁੰਚ ਗਏ ਪੀ ਵੀ ਆਰ। ਪੀ ਵੀ ਆਰ ਦੇ ਵਿੱਚ ਇੱਦਾਂ ਸੀਗਾ ਵੀ ਚਲੋ ਗੇੜਾ ਸ਼ੇੜਾ ਮਰਵਾ ਦਾਂਗੇ ਬੱਚਿਆਂ ਦਾ ਹਨਾ, ਇੰਜੋਏ ਹੋ ਜੂ ਥੋੜ੍ਹਾ। ਇਹ ਆ ਰਹੇ ਨੇ ਰਾਣੀ ਦੀ ਤੇ ਕਾਕੂ, ਗਰਮੀ ਦੇ ਵਿੱਚ ਪੂਰੇ ਥੱਕੇ ਹੋਏ, ਤੇ ਖੁਸ਼ੀ ਦਾਦੀ ਨਾਲ ਪੂਰਾ ਇੰਜੋਏ ਕਰ ਰਹੀ ਸੀਗੀ। ਬੱਚਿਆਂ ਨੂੰ ਚੜ੍ਹ ਗਿਆ ਚਾਅ ਕਿ ਅਸੀਂ ਨਵੇਂ ਨਵੇਂ ਟੋਇਜ਼ ਲਵਾਂਗੇ, ਨਵੀਆਂ ਨਵੇਂ ਖੇਡਾਂ ਦੇਖਾਂਗੇ, ਘੁੰਮਾਂ ਫਿਰਾਂਗੇ ਹਨਾ। ਤੇ ਕਿਉਂਕਿ ਵਰਾਇਟੀ ਬਹੁਤ ਤਰ੍ਹਾਂ ਦੀ ਸੀਗੀ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਸੀਗੀਆਂ, ਡੈਕੋਰੇਸ਼ਨ ਦੀਆਂ ਹੋ ਗਈਆਂ, ਜੁਐਲਰੀ ਹੋ ਗਈ, ਕਲੱਚਰ ਵਗੈਰਾ ਹੋ ਗਏ, ਕਾਫੀ ਤਰ੍ਹਾਂ ਦੀ ਵਰਾਇਟੀ ਸੀਗੀ। ਤੇ ਖੁਸ਼ੀ ਨੇ ਵੀ ਕੁਝ ਕੁ ਸਮਾਨ ਖਰੀਦਿਆ ਤੇ ਫਲਾਵਰ ਪੋਟ ਵਗੈਰਾ ਬਹੁਤ ਸੋਹਣੇ ਸੋਹਣੇ ਪਏ ਸੀਗੇ। ਬੱਚਿਆਂ ਨੂੰ ਇੱਦਾਂ ਸੀਗਾ ਕਿ ਚਲੋ ਸਾਨੂੰ ਵੀ ਕੁਛ ਨਾ ਕੁਛ ਟੋਇਜ਼ ਵਗੈਰਾ ਦਿਲਾਓ ਹਨਾ, ਘੁਮਾਓ ਫਿਰਾਓ। ਤੇ ਕਾਫੀ ਮੂਵੀ ਵਗੈਰਾ ਲੱਗੀਆਂ ਹੋਈਆਂ ਸੀਗੀਆਂ, ਪਰ ਸਾਡੇ ਕੋਲ ਇੰਨਾ ਟਾਈਮ ਨਹੀਂ ਸੀ ਅਸੀਂ ਕਿ ਅਸੀਂ ਦੇਖ ਸਕਦੇ। ਅਸੀਂ ਫਿਰ ਐਂ ਘੁੰਮ ਫਿਰ ਕੇ ਆਪਦਾ ਇੰਜੋਏ ਕੀਤਾ। ਤੇ ਘੁੰਮਦੇ ਘੁੰਮਦੇ ਅੱਗੇ ਬੱਚਿਆਂ ਨੇ ਦੇਖ ਲਈ ਜੀ ਟ੍ਰੇਨ ਕਿ ਸਾਨੂੰ ਟ੍ਰੇਨ ਦੇ ਵਿੱਚ ਦਿਲਾਓ ਝੂਟੇ। ਫਿਰ ਦਾਦੀ ਤੇ ਖੁਸ਼ੀ ਬੈਠੇ ਇਕੱਠੇ ਤੇ ਕਾਕੂ ਤੇ ਰਾਣੀ ਦੀਦੀ ਇਕੱਠੇ ਬੈਠੇ, ਫਿਰ ਇਹਨਾਂ ਨੇ ਲੈ ਝੂਟੇ। ਇਹਨਾਂ ਦੇ ਝੂਟੇ ਲੈਂਦੇ ਲੈਂਦੇ ਫਿਰ ਮੈਨੂੰ ਆਇਆ ਹੈਗਾ ਕਿ ਚਲੋ ਮੈਂ ਵੀ ਇਹ ਟਾਈਮ ਦਾ ਯੂਜ਼ ਕਰਾਂ। ਮੈਂ ਟੋਪਰ ਨਾਲ ਖਿੱਚੀਆਂ ਫੋਟੋਆਂ। ਇਹ ਸਾਡੀ ਬਹੁਤ ਇੰਟੈਲੀਜੈਂਟ ਕੁੜੀ ਹੈਗੀ। ਤੇ ਸੋਹਣੀਆਂ ਸੋਹਣੀਆਂ ਫੋਟੋਆਂ ਖਿੱਚਣ ਦੇ ਬਾਅਦ ਜੀ ਅਸੀਂ ਬਹੁਤ ਥੱਕ ਚੁੱਕੇ ਸੀਗੇ ਤੇ ਅਸੀਂ ਸੋਚਿਆ ਵੀ ਚਲੋ ਹੁਣ ਘਰ ਨੂੰ ਚੱਲਦੇ ਆਂਗੇ। ਤੇ ਅਸੀਂ ਪਾ ਲਈ ਘਰ ਨੂੰ ਵਾਪਸੀ, ਤੇ ਕਿਉਂਕਿ ਭਾਜੀ ਵੀ ਬਹੁਤ ਥੱਕ ਗਏ ਸੀਗੇ। ਬੱਚੇ ਸੁਣਦੇ ਹੀ ਨਹੀਂ, ਬੱਚਿਆਂ ਨੂੰ ਲੈ ਕੇ ਬਹੁਤ ਥਕਾਵਟ ਹੋ ਜਾਂਦੀ ਹੈ ਨਾਲ। ਚਲੋ ਜੀ, ਆਪਾਂ ਪਹੁੰਚ ਗਏ ਜੀ ਘਰ। ਹੁਣ ਘਰ ਪਹੁੰਚ ਕੇ ਰਾਣੀ ਦੀਦੀ ਨੇ ਕਰਤਾ ਗੇਟ ਬੰਦ।
ਲਓ ਜੀ, ਘੁੰਮ ਫਿਰ ਕੇ ਆਪਾਂ ਆ ਗਏ ਘਰੇ ਵਾਪਸ ਤੇ ਹੁਣ ਜਾਵਾਂਗੇ ਆਪਾਂ ਸੰਗਰੂਰ ਨੂੰ ਚੱਲਾਂਗੇ, ਕਿਉਂਕਿ ਹੁਣ ਕੱਲ੍ਹ ਨੂੰ ਫਿਰ ਡਿਊਟੀਆਂ ਤੇ ਵੀ ਜਾਣਾ ਵਾਪਸ ਆਉਣਾ। ਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ। ਚਲੋ ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ ਨਵੀਂ ਨਵੀਂ ਵੀਡੀਓਜ਼ ਦੇ ਨਾਲ ਹਨਾ। ਠੀਕ ਹੈ ਜੀ, ਟਾਟਾ, ਬਾਏ ਬਾਏ।